ਸਤਿ ਸ਼੍ਰੀ ਅਕਾਲ ਜੀ ਤੇ welcome to my new vlog. ਤੇ ਪਿਛਲਾ ਵਲੌਗ ਚੜਾ ਕੇ ਤੇ ਉਹੀ ਦੁਬਾਰਾ ਸਟਾਰਟ ਕਰਦੇ ਪਏ ਹਾਂ। ਪਿਛਲੇ ਵਲੌਗ 'ਚ ਆਪਾਂ ਰੱਤਾ ਕਬੂਤਰ ਉਡਾਇਆ ਸੀ ਦਸ ਵੱਜ ਕੇ ਪੈਂਤੀ ਮਿੰਟ ਕੇ ਮਿੰਟ ਤੇ, ਤੇ ਹੁਣ ਨੌ ਵੱਜ ਕੇ ਸਤਾਈ ਮਿੰਟ ਹੋ ਗਏ, ਘੰਟਾ ਹੋ ਗਿਆ। ਕੱਲਾ ਹੀ ਉੱਡੀ ਜਾਂਦਾ। ਅੱਗੇ ਕਦੇ ਕੱਲਾ ਇੰਨਾ ਚਿਰ ਨਹੀਂ ਉੱਡਿਆ ਸੀ, ਕੱਲਾ ਵੀਹ ਮਿੰਟ ਹੀ ਉੱਡਦਾ ਸੀ ਤੇ ਅੱਜ ਵਾਹਵਾ ਉੱਡੀ ਜਾਂਦਾ। ਤੇ ਵਿਖਾਵਾਂਗੇ ਜਦੋਂ ਬਹਿਣ ਲੱਗਿਆ ਤੇ ਉਦੋਂ ਹੋਰ ਛੱਡ ਦਾਂਗੇ ਨਾਲ, ਜਦੋਂ ਬਹਿਣ ਲੱਗਿਆ ਉਦੋਂ ਦੱਸਾਂਗੇ ਵੀ ਕਿੰਨੇ ਕੁ ਟਾਈਮ ਨੂੰ ਬਹਿੰਦਾ। ਤੇ ਨਾਲ ਫਿਰ ਇੱਕ ਹੋਰ ਕਬੂਤਰ ਹੋਰ ਛੱਡ ਦਾਂਗੇ, ਜਦੋਂ ਉਹ ਬਹਿ ਗਿਆ ਫਿਰ ਇੱਕ ਹੋਰ ਛੱਡ ਦਾਂਗੇ, ਕਿਉਂਕਿ ਇਹਦੇ ਬਰਾਬਰ ਕਬੂਤਰ ਕੋਈ ਨਹੀਂ ਉੱਡਦਾ, ਤਾਂ ਕਰਕੇ ਦੋ ਦੋ ਵਾਰੀ ਕਬੂਤਰ ਉਡਾਵਾਂਗੇ। ਬਾਕੀ ਅਜੇ ਉੱਡਦਾ ਫਿਰਦਾ ਹੋ ਰਿਹਾ, ਐ ਨੀਵਾਂ ਨੀਵਾਂ ਹੀ ਉੱਡਦਾ ਫਿਰਦਾ, ਘੰਟਾ ਹੋ ਗਿਆ। ਵੇਖੋ ਅਜੇ ਕਿੰਨਾ ਚਿਰ ਹੋਰ ਉੱਡਦਾ, ਫਿਰ ਤੁਹਾਨੂੰ ਦੱਸਦੇ ਆ ਤੇ ਵਲੌਗ ਕੰਟੀਨਿਊ ਕਰਦੇ ਆ। ਇੱਕ ਘੰਟਾ ਤਾਂ ਗਾਇਜ਼ ਪੰਤਾਲੀ ਮਿੰਟ ਉੱਡ ਗਿਆ, ਇੱਕ ਘੰਟਾ ਕੀ ਦਸ ਮਿੰਟ। ਤੇ ਇੱਕ ਕਬੂਤਰ ਹੋਰ ਛੱਡਦੇ ਹੁਣ ਛਤਰੀ ਤੇ ਬਹਿਣ ਨੂੰ ਆਉਂਦਾ। ਇੱਕ ਮਿੰਟ ਕਬੂਤਰ ਛੱਡ ਕੇ ਬਹਿੰਦੇ, ਜੇ ਫਿਰ ਬਹਿ ਗਿਆ ਫਿਰ ਨਹੀਂ ਉਡਾਉਂਦੇ। ਓਨਾ ਚਿਰ ਮੈਂ ਕਬੂਤਰ ਕੱਢਦਾ। ਬਹਿਣ ਲੱਗਿਆ ਸੀ ਮੈਂ, ਦੋ ਕਬੂਤਰ ਹੋਰ ਛੱਡਤੇ। ਇੱਕ ਘੰਟਾ ਮਤਲਬ ਪੰਦਰਾਂ ਮਿੰਟ ਹੋ ਗਏ, ਇੱਕ ਘੰਟਾ ਪੰਦਰਾਂ ਮਿੰਟ ਅਜੇ ਤੱਕ ਉੱਡੀ ਜਾਂਦਾ। ਤੇ ਆ ਦੂਜੇ ਤਾਂ ਹੁਣ ਉਡਾਏ ਆ, ਵੇਖੋ ਕਿੰਨਾ ਚਿਰ ਉੱਡਦੇ ਆ। ਕਬੂਤਰ ਸਾਰੇ ਆਪਣੇ ਆ ਗਏ ਗਾਇਸ, ਆ ਤੁਹਾਡੇ ਸਾਹਮਣੇ ਆ। ਤੇ ਹੁਣ ਇਹਨਾਂ ਨੂੰ ਦਾਣੇ ਦੂਣੇ ਪਾਉਣੇ ਆ। ਨੌ ਪੈਂਤੀ ਤੇ ਛੱਡਿਆ ਸੀ ਜਿਹੜਾ ਆ ਵਿਚਾਲੇ ਬੈਠਾ, ਠੀਕ ਹੈ। ਤੇ ਫਿਲਹਾਲ ਗਿਆਰਾਂ ਵੀਹ ਹੋ ਗਏ ਤੇ ਹੁਣ ਬੈਠੇ ਆ। ਤੇ ਦਾਣੇ ਦੂਣੇ ਪਾਈਏ, ਹਿਸਾਬ ਕਿਤਾਬ ਲਾ ਲਿਓ ਕਿੰਨਾ ਚਿਰ ਉੱਡਿਆ। ਮੇਰੇ ਹਿਸਾਬ ਨਾਲ ਤਾਂ ਡੇਢ ਕੁ ਘੰਟੇ ਉੱਡੀ ਆ। ਬਾਕੀ ਦਾਣੇ ਦੂਣੇ ਪਾਉਣੇ ਆ ਤੇ ਵਲੌਗ ਕੰਟੀਨਿਊ ਕਰਦੇ ਆ, ਦੂਜਿਆਂ ਨੂੰ ਵੀ ਛੱਡਦੇ ਆ। ਗਾਇਸ ਕਬੂਤਰ ਨੂੰ ਦਾਣੇ ਵੀ ਪਾਤੇ ਮੈਂ, ਉਹ ਪਾਣੀ ਪੀਂਦਾ। ਡੇਢ ਘੰਟਾ ਜਿਹੜਾ ਉੱਡ ਕੇ ਆਇਆ, ਇੱਕ ਮਿੰਟ ਹੁਣ ਹੀ ਆਣ ਕੇ ਬੈਠੇ ਆ। ਜੇ ਪਾਣੀ ਪੂਣੀ ਨਾ ਪਿਆਈਏ, ਦਾਣੇ ਦੂਣੇ ਖਾ ਲੈਣ ਦੋ, ਫਿਰ ਹੀ ਇਹਨੂੰ ਪਾਣੀ ਦੇਵਾਂਗੇ। ਇੱਕ ਮਿੰਟ ਉੱਤੇ ਰੱਖਦਾ ਹਾਂ, ਜੇ ਦਸ ਪੰਦਰਾਂ ਮਿੰਟ ਹੋਰ ਹੋ ਗਏ, ਓਨਾ ਚਿਰ ਦਾਣੇ ਦੂਣੇ ਖਾ ਲੈਣਗੇ।
ਬਣ ਜੂ ਛਤਰਾ ਦੇਖੀ।
ਛਤਰੀ ਬਣਾਈ ਜਾਂਦੇ, ਛਤਰੀ ਮੁੰਡੇ ਨੂੰ ਕਬੂਤਰ ਦੇਣ ਆਇਆ ਸੀ, ਮੁੰਡਾ ਛਤਰੀ ਬਣਾਈ ਜਾਂਦਾ। ਗਾਇਸ ਕਬੂਤਰ ਨੂੰ ਦਾਣੇ ਪਾ ਦਈਏ, ਸ਼ਾਮ ਹੋ ਚੁੱਕੀ ਆ। ਫਿਲਹਾਲ ਹਜੇ ਤੱਕ ਦਾਣੇ ਨਹੀਂ ਪਾਏ, ਦਾਣੇ ਪਾਉਣੇ ਆ। ਤੇ ਆ ਕਰੇਟ ਥੱਲੇ ਰੱਖੇ ਪਏ ਸੀ ਦਾਣੇ। ਤੇ ਬਾਕੀ ਕਬੂਤਰਾਂ ਦਾ ਜੋੜਾ ਵੀ ਲੱਗ ਗਿਆ ਤੇ ਇੱਕ ਕਬੂਤਰੀ ਦੇ ਵੀ ਆਂਦੀ, ਜਿਵੇਂ ਤੁਹਾਨੂੰ ਪਤਾ ਹੀ ਆ। ਛਤਰੀ ਬਣਾਈ ਜਾਂਦਾ ਸੀ ਮੁੰਡਾ, ਆਪਾਂ ਵਲੌਗ ਨਹੀਂ ਬਣਾ ਸਕੇ ਕਿਉਂਕਿ ਅਗਲਾ ਮਤਲਬ ਆਪਾਂ ਵਲੌਗ ਨਹੀਂ ਬਣਾ ਸਕੇ, ਠੀਕ ਹੈ ਗਾਇਸ। ਤੇ ਬਾਕੀ ਆ ਨਿੱਕਾ ਜਿਹਾ ਵਲੌਗ ਬਣਾਤਾ ਸੀ। ਆ ਦਾਣੇ ਪਾ ਦਿੰਨੇ ਆ ਤੇ ਕਬੂਤਰਾਂ ਦੀ ਜੋੜੀ ਵੀ ਲੱਗ ਗਈ, ਤੁਹਾਨੂੰ ਉਹ ਵੀ ਦੱਸ ਦਿੰਨੇ ਆ ਕਿੰਨੀ ਕਿਹਦੇ ਨਾਲ ਲੱਗੀ ਆ। ਆ ਗੁਲਾਬੀ ਢਿੱਡ ਵਾਲੇ ਦੀ, ਉਹ ਜਿਹੜਾ ਪਿੱਛੇ ਫਿਰਦਾ ਉਹਦੇ ਨਾਲ, ਤੇ ਆ ਜਿਹੜਾ ਹਰਾ ਜਿਹਾ ਰੰਗ ਕੀਤਾ ਤੇ ਆਹ ਕਾਲੀ ਚੀਨੀ ਜੀ ਆ ਇਹਦੀ ਇਹਦੇ ਨਾਲ ਲੱਗੀ ਆ, ਠੀਕ ਆ, ਹਰੇ ਢਿੱਡ ਵਾਲੇ, ਹਰੇ ਰੰਗ ਵਾਲੇ ਨਾਲ। ਤੇ ਆ ਗੁਲਾਬੀ ਢਿੱਡ ਦੀ ਕਬੂਤਰੀ ਆ ਤੇ ਉਹ ਖੱਟੀਆਂ ਅੱਖਾਂ ਦਾ ਕਬੂਤਰ ਜਿਹੜਾ ਪਿਛਲੇ ਪਾਸੇ ਆ। ਤੇ ਆਹ ਅਜੇ ਬੱਚਾ ਹੀ ਆ, ਕਬੂਤਰੀ ਬਣੂਗੀ, ਠੀਕ ਆ। ਜੇ ਇਹਨੇ ਕਲੀਆਂ ਨਹੀਂ ਸਾਫ਼ ਕੀਤੀਆਂ। ਦਾਣੇ ਵਾਹਵਾ ਪਾ ਦਈਏ ਤੇ ਫਿਰ ਚੱਲਦੇ ਆ ਥੱਲੇ, ਫੋਨ ਚਾਰਜ ਲਾਈਏ। ਫੋਨ ਇੱਕ ਪਰਸੈਂਟ ਰਹਿ ਗਿਆ, ਵੀਡੀਓ ਬਣਾਉਂਦੇ ਦੇ ਵਿੱਚ ਬੰਦ ਨਾ ਹੋ ਜੇ, ਡਰ ਹੈ।